ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਜੀਵਾਂ ਦਾ ਹੁੰਦਾ ਹੈ ਵੀ ਅਸੀਂ ਆਪਣੀ ਕਿਸਮਤ ਨੂੰ ਬਦਲਣਾ ਆ ਤੇ ਚੰਗੀ ਕਿਸਮਤ ਕਿਵੇਂ ਬਣੇ, ਹਨਾ, ਜਿਹੜੇ ਸਾਡੇ ਪਾਪ ਦੁੱਖ ਕਿਵੇਂ ਨਿਕਲਣ, ਕਿਵੇਂ ਕੱਟੇ ਜਾਣ, ਤੇ ਆਓ ਕਿਸ ਤਰ੍ਹਾਂ ਇਹ ਪਾਪ ਬਣਦੇ ਆ, ਅਪਰਾਧ ਬਣਦੇ ਆ, Giani sant singh maskeen ji ਕੋ ਇਹ ਵਿਚਾਰ ਸਰਵਣ ਕਰਦੇ ਹਾਂ।
ਪਾਪ ਪੁੰਨ ਦੋਏ ਏਕ ਸਮਾਨ। ਮੈਂ ਬਹੁਤਾ ਤਾਂ ਕੁਝ ਨਹੀਂ ਬਿਆਨ ਕਰਾਂਗਾ, ਸਿਰਫ ਟੂਕ ਮਾਤਰ। ਪਾਪ ਪੁੰਨ ਦੋਏ ਏਕ ਸਮਾਨ, ਸਮ ਬਰਾਬਰ ਨੇ, ਇੱਕੋ ਕੁਛ ਨੇ। ਪਹਿਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ? ਅਗਿਆਨ ਕਰਕੇ ਕਰਦਾ ਹੈ, ਨਾਸਮਝੀ ਕਰਕੇ ਕਰਦਾ ਹੈ। ਤੇ ਪਾਪ ਕਿਸ ਨੂੰ ਕਹਿੰਦੇ ਨੇ? ਕਿਸੇ ਨੂੰ ਦੁੱਖ ਪਹੁੰਚਾਉਣ ਦੀ ਸੋਚਣਾ, ਬਸ ਇਹੀ ਪਾਪ ਹੈ, ਹੋਰ ਕੋਈ ਪਾਪ ਨਹੀਂ। ਕਿਸੇ ਨੂੰ ਵੀ ਚੋਟ ਪਹੁੰਚਾਉਣ ਦੀ ਸੋਚਣਾ, ਜਾਨ ਦੀ ਚੋਟ, ਮਾਲ ਦੀ ਚੋਟ ਜਾਂ ਇੱਜ਼ਤ ਆਬਰੂ ਦੀ ਚੋਟ, ਇਹ ਤਿੰਨ ਚੋਟਾਂ ਨੇ। ਅਗਰ ਕੋਈ ਮਨੁੱਖ ਕਹਿ ਦੇਵੇ ਨਾ ਮੈਂ ਖਤਰੇ ਦੇ ਚ ਆਂ, ਤਾਂ ਖਤਰਾ ਵੀ ਸਿਰਫ ਤਿੰਨ ਥਾਵਾਂ ਤੇ ਆਉਂਦਾ ਹੈ: ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ। ਹੋਰ ਕੀ ਖਤਰਾ ਹੁੰਦਾ? ਹੋਰ ਤਾਂ ਕੋਈ ਖਤਰਾ ਨਹੀਂ ਹੁੰਦਾ। ਜੋ ਐਸਾ ਸੋਚੇ ਕਿ ਇਹਦੀ ਜਾਨ ਨੂੰ ਚੋਟ ਪਹੁੰਚਾਉਣਾ ਜਾਂ ਇਹਦੀ ਜਾਨ ਖੋਹਣੀ ਹੈ, ਇਹਦੇ ਮਾਲ ਨੂੰ ਚੋਟ ਪਹੁੰਚਾਣੀ ਹੈ ਜਾਂ ਇਹਦੀ ਧਨ ਸੰਪਦਾ ਖੋਹਣੀ ਹੈ, ਇਹਦੀ ਇੱਜ਼ਤ ਲੁੱਟਣੀ ਹੈ, ਇਹ ਖਤਰੇ ਤਿੰਨ, ਬਸ ਇਹੀ ਪਾਪ ਹੈ। ਕਿਸੇ ਦੀ ਜਾਨ ਮਾਲ ਇੱਜ਼ਤ ਲੁੱਟਣ ਦੀ ਸੋਚਣਾ, ਖੋਹਣ ਦੀ ਸੋਚਣਾ, ਬਸ ਇਹ ਸੋਚਣਾ ਹੀ ਪਾਪ ਹੈ। ਬਸ ਸੋਚਿਆ ਪਾਪ ਹੋ ਗਿਆ। ਪਰ ਲੁੱਟ ਲਿਆ, ਕਿਸੇ ਦੀ ਜਾਨ ਖੋਹ ਲਈਏ, ਇਹ ਅਪਰਾਧ ਹੋ ਜਾਂਦਾ ਹੈ। ਇਹ ਵਿਚਾਰ ਕ੍ਰਿਤ ਬਣ ਗਿਆ ਹੈ, ਇਹ ਸੋਚਣੀ ਕਰਨੀ ਬਣ ਗਈ ਹੈ, ਇਹ ਵਿਚਾਰ ਕਿਰਦਾਰ ਬਣ ਗਿਆ ਹੈ। ਉਹ ਜਿਹੜਾ ਕਿਰਦਾਰ ਹੈ, ਉਹ ਜਿਹੜੀ ਕ੍ਰਿਤ ਹੈ, ਉਹ ਸਮਾਜ ਤੇ ਕਾਨੂੰਨ ਦੀ ਪਕੜ ਦੇ ਵਿੱਚ ਆਉਂਦੀ ਹੈ, ਵਿਚਾਰ ਪਕੜ ਦੇ ਵਿੱਚ ਨਹੀਂ ਆਉਂਦਾ। ਇੱਥੇ ਸਟੇਜ ਤੇ ਬੈਠਾ ਜੇ ਮੈਂ ਬੁਰਾ ਸੋਚਾਂ, ਤੁਹਾਨੂੰ ਕੀ ਪਤਾ, ਤੇ ਕਿਸੇ ਕਾਨੂੰਨ ਨੂੰ ਕੀ ਪਤਾ, ਪੁਲਿਸ ਨੂੰ ਕੀ ਪਤਾ। ਪਾਪ ਤੇ ਮਨੁੱਖ ਕਿਸੇ ਥਾਂ ਵੀ ਕਰ ਸਕਦਾ ਹੈ। ਪੁਲਿਸ ਸਟੇਸ਼ਨ ਤੇ ਬੈਠ ਕੇ ਵੀ ਪਾਪ ਕਰ ਸਕਦਾ ਹੈ, ਤਾਂ ਵੀ ਪੁਲਿਸ ਨੂੰ ਕੱਖ ਨਹੀਂ ਪਤਾ। ਅਦਾਲਤ ਵਿੱਚ ਬੈਠ ਕੇ ਵੀ ਮਨੁੱਖ ਪਾਪ ਕਰ ਸਕਦਾ ਹੈ, ਤਾਂ ਵੀ ਜੱਜ ਨੂੰ ਕੱਖ ਨਹੀਂ ਪਤਾ, ਮੁਨਸਫ ਨੂੰ ਕੁਝ ਵੀ ਨਹੀਂ ਪਤਾ।
ਪਾਪ ਦੁੱਖਾਂ ਦਾ ਬੀਜ ਹੈ। ਪਾਪ ਕਿਵੇਂ ਮਿਟਾਈਏ? ਯਹੂਦੀ, ਇਸਲਾਮ, ਪਾਰਸੀ, ਈਸਾਈ ਇਹ ਕਹਿੰਦੇ ਨੇ ਪੁੰਨ ਨਾਲ ਮਿਟਾਓ। ਕਿਸੇ ਦੀ ਜਾਨ ਖੋਹਣ ਦੀ ਸੋਚੀ ਸੀ ਤਾਂ ਕਿਸੇ ਨੂੰ ਸੁੱਖ ਦੇਣ ਦੀ ਸੋਚੋ। ਕਿਸੇ ਦਾ ਮਾਣ ਸਨਮਾਨ ਖੋਹਣ ਦਾ ਸੋਚਿਆ ਸੀ ਤੇ ਕਿਸੇ ਨੂੰ ਮਾਣ ਸਨਮਾਨ ਦਿਓ। ਕਿਸੇ ਨੂੰ ਰੁਲਾਉਣ ਦਾ ਸੋਚਿਆ ਸੀ ਤੇ ਉਹਨੂੰ ਹਸਾਓ, ਖੁਸ਼ੀ ਦਿਓ। ਇਹ ਪੁੰਨ ਹੈ, ਇਹਦੇ ਨਾਲ ਪਾਪ ਕੱਟ ਜਾਣਗੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਨਹੀਂ ਕੱਟਦੇ, ਨਹੀਂ ਕੱਟਦੇ। ਔਖੇ ਨਾ ਹੋਣਾ, ਮੈਂ ਫਿਰ ਅਰਜ਼ ਕਰਾਂ, ਯਥਾਰਥ ਬੋਲਨੇ। ਆਪ ਇਤਨੇ ਸਾਰੇ ਬੈਠੇ, ਪੁੰਨ ਤੇ ਸਾਰੇ ਹੀ ਕਰਦੇ ਨੇ ਥੋੜੇ ਬਹੁਤ, ਤੇ ਪੁੰਨ ਕਰਦਿਆਂ ਹੋਇਆਂ ਹੀ ਸਾਰੇ ਦੁਖੀ ਵੀ ਹਨ। ਹਰ ਇੱਕ ਦੇ ਦੁੱਖਾਂ ਦੀ ਆਪਣੀ ਆਪਣੀ ਸਮੱਸਿਆ ਹੈ। ਮੇਰਾ ਮਨ ਕਤਈ ਨਹੀਂ ਮੰਨਦਾ ਕਿ ਕੋਈ ਸੁਖੀ ਹੋਵੇਗਾ, ਇਹ ਵੀ ਮੈਂ ਅਰਜ਼ ਕਰਾਂ। ਤੁਸੀਂ ਆਖੋਗੇ ਫਿਰ ਇਹ ਮੇਰੀ ਮਨੌਤ ਗਲਤ ਹੈ। ਨਹੀਂ, ਮੈਂ ਮਨੌਤ ਬਣਾਈ ਹੈ ਗੁਰਬਾਣੀ ਦੀ ਪੰਕਤੀ ਦੇ ਆਧਾਰ ਤੇ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤਨ ਮਨ ਦੋਹਾਂ ਨੂੰ ਮੰਨਦੀ ਹੈ ਦੁਖੀ ਹੈ। ਤਨ ਦੇ ਚ ਰੋਗ ਨੇ, ਮਨ ਦੇ ਚ ਸੋਗ ਨੇ। ਮਨ ਦਾ ਦੁੱਖ ਕੀ ਹੈ? ਸੋਗ ਤੇ ਚਿੰਤਾ। ਤੇ ਤਨ ਦਾ ਦੁੱਖ ਕੀ ਹੈ? ਇੱਕ ਰੋਗ, ਬਿਮਾਰੀ। ਸਾਰੇ ਹੀ ਤਨ ਰੋਗੀ ਨੇ, ਇੱਕ ਵੀ ਤੰਦਰੁਸਤ ਨਹੀਂ ਹੈ। ਜੋ ਜੋ ਦੀਸੈ ਸੋ ਸੋ ਰੋਗੀ। ਰੋਗ ਸੀਮਾ ਦੇ ਚ ਹੋਵੇ ਤੇ ਅਸੀਂ ਕਹਿ ਦਿੰਦੇ ਹਾਂ ਤੰਦਰੁਸਤ ਹੈ। ਨਹੀਂ, ਬਿਮਾਰ ਹੈ। ਰੋਗ ਸੀਮਾ ਦੇ ਚ, ਜੇ ਰੋਗ ਪੀੜਾ ਨਹੀਂ ਬਣਿਆ, ਰੋਗ ਦਰਦ ਨਹੀਂ ਬਣਿਆ, ਰੋਗ ਤੇ ਹੈ। ਅਗਰ ਰੋਗ ਨਹੀਂ ਹੈ ਤਾਂ ਫਿਰ ਇਹ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ ਹੈ? ਹੁਣ ਮੈਂ ਅਰਜ਼ ਕਰਾਂ, ਬਾਕੀ ਜਿਹੜੇ ਰੋਗ ਨੇ ਦਵਾਈਆਂ ਨਾਲ ਉਹਨਾਂ ਦੀ ਪੀੜਾ ਨੂੰ ਸੀਮਾ 'ਚ ਕੀਤਾ ਜਾ ਸਕਦਾ ਹੈ, ਰੋਗ ਸੀਮਾ ਦੇ 'ਚ ਨਹੀਂ ਆਉਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਤੇ ਨਿਰਾਸ਼ਾ ਭਰੇ ਬੋਲ ਨਾ ਸਮਝ ਲੈਣਾ। ਜੋ ਜੋ ਦੀਸੈ ਸੋ ਸੋ ਰੋਗੀ। ਤਾਂ ਹੁਣ 6 ਅਰਬ ਦੇ ਕਰੀਬ ਮਨੁੱਖ ਨੇ, ਰੋਗੀ ਮੰਨ ਲਈਏ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ ਰੋਗੀ ਨੇ, ਸਾਰੇ ਹੀ ਰੋਗੀ ਨੇ। ਰੋਗ ਸੀਮਾ ਦੇ ਚ ਹੋਵੇ ਅਸੀਂ ਕਹਿੰਦੇ ਹਾਂ ਤੰਦਰੁਸਤ ਹੈ। ਰੋਗ ਸੀਮਾ ਤੋਂ ਅੱਗੇ ਲੰਘ ਗਿਆ, ਪੀੜਾ ਬਣ ਗਿਆ, ਦਰਦ ਬਣ ਗਿਆ, ਅਸੀਂ ਕਹਿੰਦੇ ਹਾਂ ਬਿਮਾਰ ਹੈ। ਨਹੀਂ, ਜੋ ਪੀੜਾ ਨਹੀਂ ਬਣਿਆ, ਦਰਦ ਨਹੀਂ ਬਣਿਆ, ਉਹ ਮਨੁੱਖ ਵੀ ਰੋਗੀ ਹੈ। ਰੋਗ ਅਜੇ ਸੀਮਾ ਦੇ ਚ, ਪੀੜਾ ਨਹੀਂ ਬਣਿਆ।
ਫਿਰ ਪੀੜਾ ਬਣੇ ਤੇ ਔਸ਼ਧੀਆਂ ਕੀ ਕਰਦੀਆਂ ਨੇ? ਪੀੜਾ ਖਤਮ ਹੋਵੇ। ਕੋਈ ਬਿਮਾਰੀ ਜੜੋਂ ਨਹੀਂ ਪੁੱਟੀ ਜਾਂਦੀ, ਦੂਸਰਾ ਰੂਪ ਧਾਰਨ ਕਰ ਲੈਂਦੀ ਹੈ। ਐਸਾ ਧਾਰਮਿਕ ਗ੍ਰੰਥ ਕਹਿੰਦੇ ਨੇ। ਅਗਰ ਰੋਗ ਮਿਟ ਜਾਏ ਤਾਂ ਫਿਰ ਬੁਢੇਪਾ ਮਿਟ ਜਾਏਗਾ। ਉਹੀ ਅੰਦਰੂਨੀ ਰੋਗ ਉਸ ਨੂੰ ਇੱਕ ਦਿਨ ਬੁੱਢਾ ਕਰ ਦਿੰਦਾ ਹੈ। ਫਿਰ ਬੁਢੇਪੇ ਦੀ ਪੀੜਾ ਨੂੰ ਸੀਮਾ ਦੇ ਵਿੱਚ ਵੀ ਨਹੀਂ ਕੀਤਾ ਜਾ ਸਕਦਾ। ਬੁਢੇਪੇ ਦੀ ਆਪਣੀ ਇੱਕ ਪੀੜਾ ਹੈ। ਪੈਰ ਹੈਗੇ ਨੇ, ਢੰਗ ਨਾਲ ਚੱਲ ਨਹੀਂ ਸਕਦਾ। ਜ਼ਬਾਨ ਹੈਗੀ, ਲੜਖੜਾ ਗਈ ਹੈ, ਮੂੰਹ 'ਚ ਦੰਦ ਗਿਰ ਗਏ ਨੇ। ਅੱਖਾਂ ਹੈਗੀਆਂ ਨੇ, ਢੰਗ ਨਾਲ ਵੇਖ ਨਹੀਂ ਸਕਦਾ। ਕੰਨ ਹੈਗੇ ਨੇ, ਢੰਗ ਨਾਲ ਸੁਣ ਨਹੀਂ ਸਕਦਾ। ਹੱਥ ਕਮਜ਼ੋਰ ਹੋ ਗਏ ਨੇ, ਦੂਜੇ ਦੇ ਸਹਾਰੇ ਨਾਲ ਚੱਲਦਾ ਹੈ, ਆਪ ਵਿਚਾਰਾ ਚੱਲ ਨਹੀਂ ਸਕਦਾ। ਜਬ ਲਗ ਜਰਾ ਰੋਗ ਨਹੀਂ ਆਇਆ, ਰੋਗੀ ਤੇ ਤੂੰ ਹੈ, ਪਰ ਜਿੰਨੇ ਚਿਰ ਤੱਕ ਤੇਰੇ ਤੇ ਬੁਢੇਪੇ ਦਾ ਰੋਗ ਨਹੀਂ ਆਇਆ, ਹੋਰ ਕਿਸੇ ਰੋਗ ਦਾ ਨਹੀਂ ਜ਼ਿਕਰ ਕੀਤਾ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਜਿੰਨੇ ਚਿਰ ਤੱਕ ਤੇਰੀ ਜ਼ਬਾਨ ਲੜਖੜਾਈ ਨਹੀਂ, ਜਿਤਨੇ ਚਿਰ ਤੱਕ ਤੇਰੇ ਹੱਥੇ ਪੈਰਾਂ ਨੂੰ ਕੰਬਣੀ ਨਹੀਂ ਛਿੜੀ, ਤੇਰਾ ਸਰੀਰ ਕੁਬੜਾ ਨਹੀਂ ਹੋਇਆ, ਤੂੰ ਲਾਗਰ ਤੇ ਕਮਜ਼ੋਰ ਨਹੀਂ ਹੋਇਆ, ਭਜਨ ਕਰ ਲੈ, ਨਾਮ ਜਪ ਲੈ, ਨਹੀਂ ਤੇ ਐਸਾ ਰੋਗ ਆਏਗਾ ਜਿਹਦੀ ਪੀੜਾ ਨੂੰ ਸੀਮਤ ਵਿੱਚ ਹੀ ਨਹੀਂ ਕਰ ਸਕੇਗਾ। ਉਹ ਵੱਧਦਾ ਜਾਏਗਾ, ਪੀੜਾ ਵੱਧਦੀ ਜਾਏਗੀ। ਜਬ ਲਗ ਜਰਾ ਰੋਗ ਨਹੀਂ ਆਇਆ। ਤਨ ਰੋਗੀ ਹੈ, ਸਾਰੇ ਰੋਗੀ ਨੇ, ਸਾਰੇ ਬੁੱਢੇ ਹੋਣਗੇ। ਬੁਢੇਪੇ ਦਾ ਰੋਗ ਸਾਰਿਆਂ ਦੇ ਅੰਦਰ ਹੈ। ਮਨ ਸੋਗੀ ਹੈ, ਮਨ ਵਿੱਚ ਚਿੰਤਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ, ਚਿੰਤਤ ਹੀ ਦੀਸੈ ਸਭ ਕੋਇ। ਸਤਿਗੁਰ ਕਹਿੰਦੇ ਨੇ ਸਾਰੇ ਹੀ ਚਿੰਤਾਤੁਰ ਨੇ, ਇੱਕ ਬੰਦੇ ਬਾਰੇ ਨਹੀਂ ਕਹਿ ਸਕਦੇ ਨਿਸ਼ਚਿੰਤ ਹੈ, ਇੱਕ ਵਾਸਤੇ ਵੀ ਨਹੀਂ ਕਹਿ ਸਕਦੇ, ਸਾਰੇ ਹੀ ਚਿੰਤਾਤੁਰ ਨੇ। ਚਿੰਤਾ ਅਲੱਗ-ਅਲੱਗ ਹੋ ਸਕਦੀ ਹੈ, ਚਿੰਤਾ ਦੇ ਕਾਰਨ ਅਲੱਗ-ਅਲੱਗ ਹੋ ਸਕਦੇ ਨੇ, ਲੇਕਿਨ ਚਿੰਤਾ ਤੇ ਹੈ। ਤਨ ਦੁੱਖ ਪ੍ਰਗਟ ਹੁੰਦਾ ਹੈ ਤਨ ਦੇ ਚ ਰੋਗ ਬਣ ਕੇ, ਦੁੱਖ ਪ੍ਰਗਟ ਹੁੰਦਾ ਹੈ ਮਨ ਦੇ ਚ ਸੋਗ ਬਣ ਕੇ। ਨਾਮ ਜਪਣ ਦਾ ਮਤਲਬ ਰੋਗ, ਸੋਗ, ਦੁੱਖ, ਜਰਾ ਮਰਾ, ਹਰ ਜਨੇ ਨਹੀਂ ਨਿਕਟਾਨੀ।
ਕਿਆ ਹਰੀ ਦਾ ਜਨ ਬੁੱਢਾ ਨਹੀਂ ਹੁੰਦਾ ਤੇ ਮਰਦਾ ਨਹੀਂ? ਮਰਦਾ ਹੈ, ਬੁੱਢਾ ਵੀ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਫਿਰ ਇਹ ਪੰਕਤੀ, ਰੋਗ ਸੋਗ ਦੁਖ ਜਰਾ ਮਰਾ, ਹਰ ਜਨੇ ਨਹੀਂ ਨਿਕਟ ਆਨੀ। ਤਨ ਰੋਗ ਹੈ, ਮਨ ਸੋਗ ਹੈ, ਹਰੀ ਦਾ ਜਨ ਤਨ ਮਨ ਦੋਹਾਂ ਤੋਂ ਪਾਰ ਚਲਾ ਜਾਂਦਾ ਹੈ। ਜੀਵਦਾ ਹੈ, ਤਨ ਦੇ ਤਲ ਤੇ ਨਹੀਂ ਜੀਵਦਾ। ਜੀਵਦਾ ਹੈ, ਮਨ ਦੇ ਤਲ ਤੇ ਨਹੀਂ ਜੀਵਦਾ। ਇਹ ਅਵਸਥਾ ਉਸ ਨੂੰ ਕਿਸ ਤਰ੍ਹਾਂ ਮਿਲਦੀ ਹੈ? ਇਹ ਨਾਮ ਜਪ ਕੇ ਮਿਲਦੀ ਹੈ। ਨਾਮ ਤਨ ਤੋਂ ਪਰੇ ਕਰ ਦਿੰਦਾ ਹੈ ਉਹਦੀ ਸੁਰਤ ਨੂੰ, ਉਹਦੀ ਚੇਤਨਾ ਨੂੰ। ਨਾਮ ਮਨ ਤੋਂ ਵੀ ਪਰੇ ਕਰ ਦਿੰਦਾ ਹੈ। ਰੋਗ ਸੋਗ ਆਪਣੀ ਥਾਂ ਤੇ ਬਣੇ ਰਹਿੰਦੇ ਨੇ, ਉਹ ਅੱਗੇ ਲੰਘ ਜਾਂਦਾ ਹੈ। ਇਹੀ ਕਾਰਨ ਹੈ, ਐਸੇ ਪੁਰਸ਼ ਦੇ ਬੰਦ-ਬੰਦ ਕੱਟ ਦਿੱਤੇ ਗਏ, ਹੱਸਦਾ ਰਿਹਾ। ਐਸੇ ਮਨੁੱਖ ਨੂੰ ਸੂਲੀ ਤੇ ਟੰਗ ਦਿੱਤਾ ਗਿਆ, ਖੁਦਾ ਦਾ ਸ਼ੁਕਰਾਨਾ ਕਰਦਾ ਰਿਹਾ। ਐਸੇ ਮਨੁੱਖ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਗਿਆ ਔਰ ਕਈ ਦਿਨ ਦੇ ਭੁੱਖੇ, ਰਸਨਾ ਤੋਂ ਬੋਲ ਨਿਕਲੇ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਸੋਗ ਹਰਖ ਨਹੀਂ ਜਾਣ, ਖੁਸ਼ੀ ਗਮੀ ਅਸੀਂ ਨਹੀਂ ਜਾਣੇ, ਨਹੀਂ ਮੰਨਦੇ। ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਇਸ ਤਰ੍ਹਾਂ ਦੇ ਮਨੁੱਖ ਤਨ ਤੇ ਮਨ ਦੋਹਾਂ ਤੋਂ ਅੱਗੇ ਲੰਘ ਜਾਂਦੇ ਨੇ। ਸੋਗ ਵੀ ਪਿੱਛੇ ਰਹਿ ਜਾਂਦਾ ਹੈ, ਰੋਗ ਵੀ ਪਿੱਛੇ ਰਹਿੰਦਾ ਹੈ। ਸੰਸਾਰ ਚੂੰਕਿ ਤਨ ਦੇ ਤਲ ਤੇ ਜੀਵਦਾ ਹੈ, ਰੋਗੀ ਜੀਵਦਾ ਹੈ, ਰੋਗਾਂ ਦੇ ਵਿੱਚ ਜੀਵਦਾ ਹੈ। ਸੰਸਾਰ ਚੂੰਕਿ ਮਨ ਦੇ ਤਲ ਤੇ ਜੀਵਦਾ ਹੈ, ਤਾਂ ਚਿੰਤਾਵਾਂ ਦੇ ਵਿੱਚ ਜੀਵਦਾ ਹੈ। ਚਿੰਤਤ ਹੀ ਦੀਸੈ ਸਭ ਕੋਇ। ਹੁਣ ਮੈਂ ਫਿਰ ਅਰਜ਼ ਕਰਾਂ, ਪੁੰਨ ਨਾਲ ਪਾਪ ਨਹੀਂ ਕੱਟਦੇ। ਪਾਪ ਪੁੰਨ ਤੇ ਭਈ ਕਹਾਵਤ। ਕਿਉਂ? ਪਹਿਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ। ਮੈਂ ਫਿਰ ਦੁਹਰਾਵਾਂ, ਪਾਪ ਦੇ ਤਿੰਨ ਹੀ ਕਾਰਨ ਨੇ, ਲੋਭ, ਕਾਮ ਤੇ ਹੰਕਾਰ। ਇਸ ਕਰਕੇ ਪਾਪ ਕਰਦਾ। ਕਿਸੇ ਦਾ ਬੁਰਾ ਕਿਉਂ ਸੋਚਦਾ ਹੈ? ਹੰਕਾਰ ਕਰਕੇ। ਕਿਸੇ ਦਾ ਬੁਰਾ ਕਿਉਂ ਸੋਚਦਾ ਹੈ? ਲੋਭ ਕਰਕੇ। ਕਿਸੇ ਦਾ ਬੁਰਾ ਕਿਉਂ ਸੋਚਦਾ ਹੈ? ਕਾਮ ਕਰਕੇ। ਇਹ ਪਾਪ ਹੈ। ਪਾਪ ਕਰਦਾ ਹੈ ਲੋਭ ਕਰਕੇ, ਹੰਕਾਰ ਕਰਕੇ, ਕਾਮ ਕਰਕੇ। ਪਰ ਕਾਮ, ਲੋਭ, ਅਹੰਕਾਰ ਇਹ ਕਿਉਂ ਕਰਦਾ ਹੈ? ਅਗਿਆਨ ਕਰਕੇ। ਨਾਸਮਝੀ ਹੈ, ਇਹਨੂੰ ਪਤਾ ਨਹੀਂ। ਦੂਜੇ ਨੂੰ ਦਿੱਤਾ ਗਿਆ ਦੁੱਖ ਪਲਟ ਕੇ ਵਾਪਸ ਆ ਜਾਂਦਾ ਹੈ, ਕਈ ਗੁਣਾ ਪਲਟ ਕੇ ਵਾਪਸ ਆਉਂਦਾ ਹੈ।
ਇਹ ਵੀ ਮੈਂ ਅਰਜ਼ ਕਰ ਦਿਆਂ, ਦੂਜੇ ਨਾਲ ਕੀਤੀ ਗਈ ਬੁਰਾਈ ਕਈ ਗੁਣਾ ਵੱਧ ਹੋ ਕੇ ਵਾਪਸ ਆਉਂਦੀ ਹੈ ਔਰ ਆਪਣੀ ਝੋਲੀ ਵਿੱਚ ਪੈ ਜਾਂਦੀ ਹੈ। ਇਸੇ ਨੂੰ ਭਾਈ ਗੁਰਦਾਸ ਕਹਿੰਦੇ ਨੇ, ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ। ਜੋ ਜਗਤ ਨੂੰ ਦੇਂਦਿਆਂ ਪਲਟ ਕੇ ਵਾਪਸ ਆਉਂਦਾ ਹੈ। ਮਨੁੱਖ ਪਾਪ ਕਿਉਂ ਕਰਦਾ ਹੈ? ਅਗਿਆਨ ਕਰਕੇ। ਮਨੁੱਖ ਪੁੰਨ ਕਿਉਂ ਕਰਦਾ ਹੈ? ਅਗਿਆਨ ਕਰਕੇ। ਦਾਨ ਕਰ ਰਿਹਾ ਹੈ, ਪਾਠ ਕਰ ਰਿਹਾ ਹੈ, ਤੀਰਥਾਂ ਤੇ ਜਾ ਰਿਹਾ ਹੈ, ਸਮਝ ਕੱਖ ਵੀ ਕੋਈ ਨਹੀਂ, ਅਗਿਆਨ। ਪਾਪ ਦੀ ਬੁਨਿਆਦ ਕੀ ਸੀ? ਅਗਿਆਨ। ਤੇ ਪੁੰਨ ਦੀ ਬੁਨਿਆਦ ਕੀ ਸੀ? ਅਗਿਆਨ। ਤੋ ਗੁਰਬਾਣੀ ਕਹਿੰਦੀ ਦੋਵੇਂ ਇੱਕੋ ਜਿਹੇ ਨੇ, ਪਾਪ ਪੁੰਨ ਦੋਵੇਂ ਇੱਕੋ ਜਿਹੇ ਨੇ। ਅਗਿਆਨ ਵਸ ਹੋ ਕੇ ਪੁੰਨ ਪਿਆ ਕਰਦਾ, ਅਗਿਆਨ ਵਸ ਹੋ ਕੇ ਪਾਪ ਪਿਆ ਕਰਦਾ। ਨਾ ਸਮਝੀ ਕਰਕੇ ਪੁੰਨ ਪਿਆ ਕਰਦਾ, ਨਾ ਸਮਝੀ ਕਰਕੇ ਪਾਪ ਪਿਆ ਕਰਦਾ। ਤੇ ਜਦ ਹੈ ਹੀ ਨਾ ਸਮਝੀ ਤੇ ਇਹਨੂੰ ਪਾਪ ਪੁੰਨ ਦੀ ਕੀ ਸਮਝ ਹੈ? ਦੋਵੇਂ ਅਗਿਆਨ ਤੋਂ ਨਿਕਲਦੇ ਪਏ ਨੇ।
ਹਾਂਜੀ, ਮਸਕੀਨ ਸਾਹਿਬ ਜੀ ਦੀ ਬਹੁਤ ਸੋਹਣੀ ਵਿਚਾਰ, ਜਿਵੇਂ ਉਹਨਾਂ ਨੇ ਸਮਝਾਇਆ ਹੋਇਆ ਆ ਪਾਪ ਬਾਰੇ ਕਿਵੇਂ, ਹੈ ਨਾ। ਤੇ ਮਹਾਰਾਜ ਜੀ ਕਹਿੰਦੇ ਵੀ ਜੇ ਪਾਪ ਤੇ ਹੁੰਦੇ ਮਾਲਕ ਨੂੰ, ਜਦੋਂ ਮਾਲਕ ਨੂੰ ਭੁੱਲ ਕੇ ਕੋਈ ਵੀ ਕਰਮ ਕਰੋਗੇ ਪਾਪ ਹੀ ਹੁੰਦਾ ਆ, ਜਿਹਦੇ ਵਿੱਚ ਮਾਲਕ ਸਤਿਗੁਰੂ ਨਹੀਂ ਆਪ ਹੈਗੇ। ਜੇ ਤੁਹਾਨੂੰ ਮਾਲਕ ਨਹੀਂ ਦਿਸ ਰਿਹਾ, ਨਾਮ ਨਹੀਂ ਸ਼ਬਦ ਨਹੀਂ ਸੁਣ ਰਿਹਾ, ਮਾਲਕ ਤੋਂ ਬਿਨਾਂ, ਸੱਚ ਤੋਂ ਬਿਨਾਂ, ਨਾਮ ਤੋਂ ਬਿਨਾਂ ਕੋਈ ਵੀ ਕਰਮ ਹੈ ਉਹ ਸਭ ਪਾਪ ਹੀ ਗਿਣੇ ਜਾਂਦੇ ਆ। ਤੇ ਪਾਪ ਦੇ ਵਿੱਚ ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਵੀ ਦੁਬਿਧਾ ਦਵੈਸ ਈਰਖਾ ਮਨ ਕਰਦਾ ਆ, ਉਹ ਵੀ ਪਾਪ ਆ। ਪਾਪ ਪੰਜਾਂ ਦੇ ਵੱਸ ਲੱਗ ਕੇ ਹੋ ਜਾਂਦਾ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਸ ਪੈ ਕੇ ਪਾਪ ਹੁੰਦੇ ਆ। ਇੱਕ ਮਨ ਕਰਕੇ ਪਾਪ ਹੁੰਦੇ ਆ, ਜੋ ਸੋਚ ਲਿਆ ਹੈ ਨਾ ਉਹ ਪਾਪ। ਤੇ ਜੇ ਅਸੀਂ ਉਸ ਨੂੰ ਕਰ ਲਾਂਗੇ, ਜੀਵਨ ਦੇ ਵਿੱਚ ਢਾਲ ਲਾਂਗੇ, ਉਹ ਕਰ ਦੇਵਾਂਗੇ ਉਸ ਤਰ੍ਹਾਂ, ਉਹ ਅਪਰਾਧ ਹੋ ਗਿਆ। ਤੇ ਜਿਹੜਾ ਪਾਪ ਆ, ਪਾਪ ਤੇ ਮਹਾਰਾਜ ਜੀ ਕਹਿੰਦੇ ਗੁਰਬਾਣੀ ਵਿੱਚ ਵੀ ਪਾਪ ਜਿਹੜਾ ਉਹ ਖਤਮ ਹੋ ਸਕਦਾ ਆ, ਪਰ ਜਿਹੜਾ ਅਪਰਾਧ ਆ, ਅਪਰਾਧ ਤੁਹਾਨੂੰ ਉਹਦੀ ਸਜ਼ਾ ਜਿਹੜੀ ਆ ਉਹ ਫਲ ਭੁਗਤਣਾ ਹੀ ਪੈਣਾ ਆ। ਮਹਾਰਾਜ ਜੀ ਕਹਿੰਦੇ ਆ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਮੇ ਕੇ ਰੰਗ। ਉਹ ਨਾਮ ਦੇ ਰੰਗ ਦੇ ਨਾਲ ਜਦੋਂ ਨਾਮ ਸਿਮਰਨ ਅਭਿਆਸ ਕਰਨਾ ਸ਼ੁਰੂ ਕਰਾਂਗੇ, ਨਾਮ ਦੇ ਨਾਲ ਜੁੜਾਂਗੇ, ਤੇ ਉਹ ਪਾਪ ਜਿਹੜੇ ਆ ਉਹ ਧੁਲਣੇ ਸ਼ੁਰੂ ਹੋ ਜਾਂਦੇ ਆ। ਪਰ ਜਿਹੜਾ ਅਪਰਾਧ ਆ, ਅਪਰਾਧ ਦਾ ਜਿਹੜਾ ਆ ਉਹ ਫਲ ਭੁਗਤਣਾ ਪੈਂਦਾ ਆ। ਤੇ ਇਹ ਜਿਹੜਾ ਬਹੁਤ ਸੋਹਣੀ ਵਿਚਾਰ ਸਾਨੂੰ ਮਸਕੀਨ ਸਿੰਘ ਜੀ ਹੁਣਾਂ ਨੇ ਜਿਹੜੀ ਦੱਸੀ ਹੋਈ ਆ ਕਿਵੇਂ ਉਹਦੇ ਆਧਾਰ 'ਤੇ ਫਿਰ ਕਿਸਮਤ, ਜੇ ਪਾਪ ਕਰਾਂਗੇ ਤੇ ਪੁੰਨ ਸੜਦੇ ਆ ਜਾਂ ਹੈ ਨਾ, ਤੇ ਉਸ ਆਧਾਰ 'ਤੇ ਫਿਰ ਜਿਹੜੇ ਆ ਆਪਣਾ ਕਰਮ ਬਣਦੇ ਆ ਸਾਡੇ। ਜਿਵੇਂ ਜਿਵੇਂ ਦੀ ਸੋਚਣੀ ਹੈਗੀ, ਕਰਮ ਹਰ ਇੱਕ ਕਰਮ ਹੀ ਆ। ਅਸੀਂ ਚੱਲਦੇ ਫਿਰਦੇ ਤੁਰਦੇ ਇੱਕ ਵੀ ਬੈੱਡ 'ਤੇ ਪਈਏ, ਅਸੀਂ ਪਾਸਾ ਹੀ ਪਲਟੀਏ, ਉਹ ਵੀ ਕਰਮ ਹੀ ਆ। ਇਹ ਕਰਮ ਆ, ਅਸੀਂ ਕਿੱਦਾਂ ਕਰਮ, ਕਿੰਨੇ ਕਰਮ ਕਰ ਰਹੇ ਆ ਹਰ ਵਕਤ ਕਰਮ, ਤੇ ਕਿਵੇਂ ਮਾੜੇ ਚੰਗੇ ਹੋ ਰਹੇ ਆ, ਤੇ ਉਹੀ ਸਾਡੇ ਅੱਗੇ ਨਤੀਜਾ ਆ, ਸਾਡੀ ਕਿਸਮਤ ਬਣਦੀ ਆ ਜਾਂ ਕਿਵੇਂ। ਸਭ ਤੋਂ ਮੇਨ ਗੱਲ ਇਹੀ ਆ ਵੀ ਜਦੋਂ ਅਸੀਂ ਸਿਮਰਨ ਅਭਿਆਸ ਸ਼ੁਰੂ ਕਰ ਦਾਂਗੇ ਤੇ ਜਿੰਨੇ ਮਾੜੇ ਕਰਮ ਆ ਉਹ ਘਟਣੇ ਸ਼ੁਰੂ ਹੋ ਜਾਣਗੇ।
ਮਾਂ ਬਾਣੀ ਦਾ, ਗੁਰਬਾਣੀ ਦਾ ਸਿਮਰਨ ਅਭਿਆਸ ਦਾ ਬਲ ਆ। ਉਹ ਜਿੱਦਾਂ ਜਿੱਦਾਂ ਸਿਮਰਨ ਅਸੀਂ ਕਰਾਂਗੇ, ਨਾਮ ਜਪਾਂਗੇ, ਤੇ ਸਾਡੇ ਬਹੁਤ ਕਈ ਜਨਮ, ਮਹਾਰਾਜ ਜੀ ਕਹਿੰਦੇ ਫਿਰਤ ਫਿਰਤ ਬਹੁਤੇ ਯੁੱਗ ਹਾਰਿਓ, ਇੰਨੇ ਜਨਮਾਂ ਦੇ ਅਸੀਂ ਹਾਰ ਰਹੇ ਹਾਂ। ਤੇ ਉਹ ਕਾਹਦੇ ਕਰਕੇ ਹੀ ਆ ਵੀ ਕਰਮ ਚੰਗੇ ਨਹੀਂ, ਮਾੜੇ, ਪੰਜਾਂ ਦੇ ਵਸ ਪੈ ਕੇ ਮਨ ਹਾਰ ਗਿਆ ਆ, ਮਾਲਕ ਨਾਲ ਮਿਲਾਪ ਨਹੀਂ ਆ। ਤਾਂ ਕਰਕੇ ਅਸੀਂ ਜਨਮ ਜਨਮ ਜਿਹੜਾ ਜਨਮ ਮਰਨ ਦਾ ਦੁੱਖ ਲੱਗਾ ਆ ਸਭ ਤੋਂ ਵੱਡਾ। ਤੇ ਉਹ ਸੋਹਣੀ ਵਿਚਾਰ ਸੀ। ਤੇ ਵੀਡੀਓ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।